ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Maan dairy farm ਤੇ। ਅੱਜ ਦੀ ਵੀਡੀਓ ਵਿੱਚ ਬਾਈ ਆਪਾਂ ਇੱਕ ਤੁਹਾਡੇ ਲਈ ਚੌਥੇ ਸੂਏ ਸੂਣ ਵਾਲੀ ਗੱਭਣ ਮੱਝ ਦੀ ਵੀਡੀਓ ਲੈ ਕੇ ਆਏ ਆ। ਪਿੰਡ ਭੂੰਦੜ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਾਈ ਨੂੰ ਬਠਿੰਡਾ ਪੈ ਜਾਂਦਾ ਹੈਗਾ। ਥਣ ਲੇਵੇ ਦੀ ਬਈ ਮੱਝ ਸਾਫ ਆ ਪੂਰੀ, ਗੈਪ ਤੇ ਥਣ ਲੱਗੇ ਹੋਏ ਨੇ। ਹਵਾਨਾ ਹਜੇ ਬਣਾਉਂਦੀ ਆਉਂਦੀ ਆ, ਦੋ ਤਿੰਨ ਦਿਨਾਂ ਦੀ ਬਈ ਕੱਚੀ ਆ ਹਜੇ, ਉੱਪਰ ਦਿਨ ਕਿੰਨੇ ਮਰਜ਼ੀ ਲਿਜਾ ਸਕਦਾ ਵੱਧ ਘੱਟ ਪਸ਼ੂ। ਥੋੜ੍ਹੀ ਜਿਹੀ ਲੇਵੇ ਦੀ ਧੱਕ ਅੱਗੇ ਨੂੰ ਜ਼ਰੂਰ ਆ ਬਾਈ, ਊਂ ਥਣ ਲੇਵੇ ਦੀ ਪੂਰੀ ਸਾਫ ਆ। ਬਾਈ ਦੇ ਦੱਸਣ ਮੁਤਾਬਕ ਪਿਛਲੇ ਸੂਏ ਦਾ ਦੁੱਧ ਬਾਰਾਂ ਲੀਟਰ ਸੀ, ਐਤਕੀ ਤੁਹਾਡੀ ਸੇਵਾ ਦਾ ਹੋਊ। ਆਜੋ ਆਪਾਂ ਤੁਹਾਨੂੰ ਮੱਝ ਇੱਕ ਵਾਰੀ ਤੋਰ ਕੇ ਦਿਖਾ ਦਿੰਦੇ ਆ। ਚੰਗੀ ਸੰਭੀ ਭਲੀ ਵੀ ਮੱਝ ਆ, ਕੋਈ ਵਪਾਰ ਦਾ ਕੰਮ ਨਹੀਂ ਬਾਈ ਦੇ, ਘਰੇਲੂ ਮੱਝ ਹੈਗੀ। ਹਵਾਨਾ ਬਾਈ ਬਣਾਉਂਦੀ ਆਉਂਦੀ ਆ, ਦੋ ਤਿੰਨ ਦਿਨਾਂ ਦੀ ਕੱਚੀ ਆ ਹਜੇ। ਚੰਗੀ ਸੰਭੀ ਭਲੀ ਮੱਝ ਆ। ਪਿਛਲੇ ਸੂਏ ਦਾ ਦੁੱਧ ਬਾਰਾਂ ਲੀਟਰ ਸੀ। ਪਿੰਡ ਭੂੰਦੜਾ, ਜ਼ਿਲ੍ਹਾ ਬਾਈ ਨੂੰ ਬਠਿੰਡਾ ਪੈ ਜਾਂਦਾ। ਰੇਟ ਇੱਕ ਲੱਖ ਪੈਂਤੀ ਹਜ਼ਾਰ ਰੱਖਿਆ ਬਾਈ ਨੇ, ਮਾਨਤਾਨ ਹੋ ਜੂ। ਨੰਬਰ ਹੈਗਾ ਪਚੱਤਰ ਅੱਠ ਸੌ ਚੁਰਾਨਵੇਂ ਅਠਵੰਜਾ ਅੱਠ ਸੌ ਚੁਰਾਨਵੇਂ। ਜਿਹੜੇ ਵੀਰ ਨੂੰ ਆਉਂਦੀ ਹੈ ਪਸੰਦ ਕਰ ਲਿਓ ਸੰਪਰਕ। ਧੰਨਵਾਦ ਬਾਈ।